ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਮੇਲਾ ਛਪਾਰ ਦਾ ਦੇ ਵਿੱਚ ਇਹ ਮਠਿਆਈ ਲਗਾਉਂਦੇ ਨੂੰ ਜੀ?
ਪੰਜਵੀਂ ਪੀੜ੍ਹੀ ਹੈ ਜੀ।
ਪੰਜਵੀਂ ਪੀੜ੍ਹੀ।
ਹਾਂਜੀ ਹਾਂਜੀ। ਬਹੁਤ ਵਧੀਆ ਚੀਜ਼ ਆ ਤੇ ਆਪਣੇ ਪੰਜਾਬੀਆਂ ਦੀ ਇਹੀ ਇੱਕ ਪਛਾਣ ਖਾਣ ਦੀ, ਮੇਲਿਆਂ ਦੀ ਮਸ਼ਹੂਰੀ ਚੀਜ਼ ਵਧੀਆ ਇਹੀ ਹੈਗੀ ਹੈ ਮੇਲਿਆਂ ਦੇ ਵਿੱਚ, ਮੇਲਿਆਂ ਦੀ ਸ਼ਾਨ ਹੈਗੀ ਹੈ ਇਹ।
ਪਰਲੇ ਪਾਸੇ ਦੇਖ ਰਹੇ ਵੇਸਣ ਦੀ ਮਠਿਆਈ ਪਈ ਹੈ। ਇਹ ਪਹਿਲਾਂ ਕਰਿਆਨੇ ਦੀ ਦੁਕਾਨਾਂ ਦਾ ਸ਼ਿੰਗਾਰ ਹੁੰਦੀ ਸੀ, ਪਰ ਹੁਣ ਕਾਫੀ ਲੰਮੇ ਸਮੇਂ ਤੋਂ ਇਹ ਮਠਿਆਈ ਹੈ ਜਿਹੜੀ ਇਹ ਵਿਸਰ ਗਈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਇਹ ਸੂਜੀ ਤੋਂ ਤਿਆਰ ਹੁੰਦੀ ਹੈ, ਮੇਲੇ ਵਿੱਚ ਹੀ ਮਿਲਣੀ ਤੁਹਾਨੂੰ ਸੂਜੀ ਵਾਲੀ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮਾਲਵੇ ਦੇ ਪ੍ਰਸਿੱਧ ਮੇਲੇ ਮੇਲਾ ਛਪਾਰ ਦਾ ਦੇ ਵਿੱਚ ਮੌਜੂਦ ਹਾਂ। ਮੇਲਿਆਂ ਦੇ ਵਿੱਚ ਅਕਸਰ ਆਪਾਂ ਗੱਲ ਕਰਦੇ ਹਾਂ, ਇੱਕ ਮਠਿਆਈ ਬਹੁਤ ਚਰਚਿਤ ਰਹਿੰਦੀ ਹੈ ਤੇ ਉਹ ਮਠਿਆਈ ਨੂੰ ਅਹ, ਖਜਲਾ ਕਹਿੰਦੇ ਨੇ ਤੇ ਪੰਜਾਬੀ ਦੀ ਠੇਠ ਭਾਸ਼ਾ ਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਉਸ ਨੂੰ ਪਾਥੀ ਜਾਂ ਘਿਉਰਿਆ ਦਾ ਰੂਪ ਵੀ ਦਿੱਤਾ ਜਾਂਦਾ ਹੈ। ਤੇ ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਜੀ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਜਾਣਾਂਗੇ ਕਿ ਆਖਰ ਕਦੋਂ ਤੋਂ ਇਹ ਛਪਾਰ ਦੇ ਮੇਲੇ ਦੇ ਵਿੱਚ ਆ ਰਹੇ ਨੇ ਤੇ ਕਦੋਂ ਤੋਂ ਇਹ ਸਟਾਲ ਲਗਾ ਰਹੇ ਨੇ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ?
ਸਤਿ ਸ਼੍ਰੀ ਅਕਾਲ ਜੀ, ਇਹ ਅੰਮ੍ਰਿਤਸਰ ਤੋਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਮੇਲਾ ਛਪਾਰ ਦਾ ਦੇ ਵਿੱਚ ਇਹ ਮਠਿਆਈ ਲਗਾਉਂਦੇ ਨੂੰ ਜੀ?
ਬਹੁਤ ਦੇਰ ਤੋਂ ਆ ਰਹੇ ਆ ਜੀ, ਪਹਿਲਾਂ ਦਾਦਾ ਪੜਦਾਦਾ ਸਾਰੇ ਆ ਰਹੇ ਸੀ, ਹੁਣ ਆਪ ਕਰ ਰਹੇ ਆ ਜੀ।
ਠੀਕ ਹੈ। ਇਹ ਕਿੰਨਵੀਂ ਪੀੜ੍ਹੀ ਹੈ ਜੀ ਤੁਹਾਡੀ?
ਪੰਜਵੀਂ ਪੀੜ੍ਹੀ ਹੈ ਜੀ।
ਪੰਜਵੀਂ ਪੀੜ੍ਹੀ।
ਹਾਂਜੀ ਹਾਂਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਇਹਦੀ ਪ੍ਰੋਸੈਸ ਕੀ ਰਹਿੰਦਾ ਬਣਾਉਣ ਦਾ ਜੀ ਇਹਨੂੰ, ਜਿਹੜਾ ਖਜਲਾ ਮਠਿਆਈ ਆਪਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਜਿਹਨੂੰ ਆਪਾਂ ਪਾਥੀ ਜਾਂ ਪਾਥਾ ਕਹਿੰਦੇ ਆ, ਇਹਦਾ ਅਹ, ਕੀ ਪ੍ਰੋਸੈਸ ਹੈਗਾ ਜੀ ਬਣਾਉਣ ਦਾ?
ਇਹ ਜੀ ਮੈਦੇ ਤੋਂ ਤਿਆਰ ਹੁੰਦੀ ਹੈ ਜੀ। ਮੈਦੇ ਵਿੱਚ ਹੋਰ ਡਾਲਡਾ ਵਗੈਰਾ ਕਈ ਕੁਛ ਪੈਂਦਾ, ਮੱਖਣ ਪੈਂਦਾ, ਕਈ ਕੁਛ ਪੈਂਦਾ, ਖੋਆ ਵੀ ਪਾਉਂਦੇ ਇਹਦੇ ਵਿੱਚ, ਫਿਰ ਤਿਆਰ ਹੁੰਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਤੇ ਜਿਵੇਂ ਤੁਹਾਡਾ ਮੈਂ ਦੇਖਿਆ ਇੱਥੇ ਵੀ ਤੁਹਾਡੇ ਵੱਲੋਂ ਬਹੁਤ ਚੰਗੇ ਤਰੀਕੇ ਦੇ ਨਾਲ ਇਹਨੂੰ ਪਕਾਇਆ ਜਾ ਰਿਹਾ ਵਾ। ਅਹ ਬਹੁਤੇ ਮੈਂ ਦੇਖਦਾ ਵੀ ਅਨਹਾਈਜੀਨਿਕ ਤਰੀਕੇ ਦੇ ਨਾਲ ਬਣਾਉਂਦੇ ਨੇ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਭਾਈ ਇਹ ਕਹਿਣਾ ਇਹੀ ਚਾਹਾਂਗੇ, ਬਹੁਤ ਵਧੀਆ ਚੀਜ਼ ਆ ਤੇ ਆਪਣੇ ਪੰਜਾਬੀਆਂ ਦੀ ਇਹੀ ਇੱਕ ਪਛਾਣ ਖਾਣ ਦੀ, ਮੇਲਿਆਂ ਦੀ ਮਸ਼ਹੂਰੀ ਚੀਜ਼ ਵਧੀਆ ਇਹੀ ਹੈਗੀ ਹੈ ਮੇਲਿਆਂ ਦੇ ਵਿੱਚ, ਮੇਲਿਆਂ ਦੀ ਸ਼ਾਨ ਹੈਗੀ ਹੈ ਇਹ।
ਮੇਲਿਆਂ ਦੀ ਮਸ਼ਹੂਰ ਚੀਜ਼ ਤੋਂ ਯਾਦ ਆਇਆ ਕਿ ਉਹ ਮੈਂ ਤੁਹਾਡੇ ਪਰਲੇ ਪਾਸੇ ਦੇਖ ਰਿਹਾ ਵੇਸਣ ਦੀ ਮਠਿਆਈ ਪਈ ਹੈ। ਇਹ ਪਹਿਲਾਂ ਕਰਿਆਨੇ ਦੀ ਦੁਕਾਨਾਂ ਦਾ ਸ਼ਿੰਗਾਰ ਹੁੰਦੀ ਸੀ, ਪਰ ਹੁਣ ਕਾਫੀ ਲੰਮੇ ਸਮੇਂ ਤੋਂ ਇਹ ਮਠਿਆਈ ਹੈ ਜਿਹੜੀ ਇਹ ਵਿਸਰ ਗਈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਇਹ ਚੀਜ਼ ਤਾਂ ਭਾਈ ਇਹ ਦਰਅਸਲ ਦੇ ਵਿੱਚ ਇਹ ਮੇਲਿਆਂ ਵਿੱਚ ਹੀ ਮਿਲਦੀ ਜ਼ਿਆਦਾ, ਜਿਹੜੀ ਆਪਣੀ ਦੁਕਾਨਾਂ ਦੇ ਉੱਤੇ ਹੋਰ ਚੀਜ਼ ਬਣਾਉਂਦੇ ਆ, ਇਹ ਸੂਜੀ ਦੀ ਇੱਥੇ ਤਿਆਰ ਹੁੰਦੀ ਹੈ।
ਅੱਛਾ ਜੀ।
ਹਾਂਜੀ, ਇਹ ਸੂਜੀ ਤੋਂ ਤਿਆਰ ਹੁੰਦੀ ਹੈ, ਮੇਲਿਆਂ ਵਿੱਚ ਹੀ ਮਿਲਣੀ ਤੁਹਾਨੂੰ ਸੂਜੀ ਵਾਲੀ।
ਠੀਕ ਹੈ।
ਹਾਂਜੀ।
ਆਮ ਮਤਲਬ ਤੁਸੀਂ ਨਹੀਂ ਅਹ, ਬਣਾ ਕੇ ਸੇਲ ਕਰਦੇ ਹੈਗੇ ਜੀ?
ਨਹੀਂ, ਉਸ ਤਰ੍ਹਾਂ ਨਹੀਂ ਜੀ, ਮੇਲੇ ਦੇ ਵਿੱਚ ਬਣਾਉਂਦੇ ਆ, ਮੇਲਿਆਂ ਤੇ ਵਿਕਦੀ ਹੈ।
ਠੀਕ ਹੈ।
ਦੁਕਾਨ ਤੇ ਬਹੁਤ ਘੱਟ।
ਫਿਰ ਸਪੈਸ਼ਲੀ ਮੇਲਿਆਂ ਦੇ ਕੰਮ ਕਰਦੇ ਹੋ ਜਾਂ ਫਿਰ ਅਹ, ਅਲੱਗ-ਅਲੱਗ ਦੁਕਾਨਾਂ ਤੇ ਵੀ ਸਪਲਾਈ ਕਰਦੇ ਹੋ?
ਨਹੀਂ ਨਹੀਂ, ਸਪੈਸ਼ਲ ਮੇਲਿਆਂ ਤੇ ਜੀ।
ਠੀਕ ਹੈ। ਕਿੰਨੇ ਕੁ ਦਿਨ ਲੱਗ ਜਾਂਦੇ ਨੇ ਫਿਰ ਸ਼ੁਰੂ ਹੋਣ ਦੇ ਵਿੱਚ, ਜਦੋਂ ਇੱਥੇ ਤੁਸੀਂ ਅਹ, ਮੇਲਾ ਛਪਾਰ ਦੀ ਤਿਆਰੀ ਕਰਨੀ ਹੁੰਦੀ ਹੈ?
ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਦਸ ਦਿਨ ਪਹਿਲਾਂ ਲਾ ਲਓ ਤੇ ਦਸ ਦਿਨ ਹੀ ਬਾਅਦ ਚ ਲਾ ਲਓ।
ਠੀਕ ਹੈ।
ਹਾਂਜੀ, ਤਕਰੀਬਨ ਵੀਹ ਪੱਚੀ ਦਿਨ ਲੱਗ ਜਾਂਦੇ ਇਸੇ ਕੰਮ ਨੂੰ।
ਇਸੇ ਕੰਮ ਨੂੰ।
ਹਾਂਜੀ।
ਤੇ ਇਹ ਜਿਹੜਾ ਅ, ਤੁਸੀਂ ਇਹ ਕਹਿ ਰਹੇ ਹੋ ਸੂਜੀ ਦੀ ਮਠਿਆਈ, ਇਹਦਾ ਕੀ ਪ੍ਰੋਸੈਸ ਰਹਿੰਦਾ ਬਣਾਉਣ ਦਾ ਜੀ?
ਮਤਲਬ
ਮਤਲਬ ਕਿਦਾਂ ਕਿ ਵੀ ਕਿੰਨੇ ਦਿਨਾਂ ਚ ਤਿਆਰ ਅ, ਕਰਦੇ ਹੋ, ਕਿੰਨਾ ਮਾਲ ਲੱਗ ਜਾਂਦਾ ਇੱਥੇ ਤੁਹਾਡਾ ਮੇਲੇ ਤੇ?
ਇਹ ਭਾਜੀ ਟਾਈਮ ਤਾਂ ਕੋਈ ਜ਼ਿਆਦਾ ਨਹੀਂ ਲੱਗਦੀ, ਦੋ ਕੁ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਕਿੰਨੇ ਕੁ ਕਿੰਨੇ ਕੁ ਟਾਈਮ ਦੇ ਵਿੱਚ ਇਹ ਮਤਲਬ ਜਿਹੜਾ ਹੈਗਾ ਵੀ ਅਹ, ਤੁਹਾਡਾ ਜਿਹੜਾ ਹੈਗਾ ਕਿੰਨੇ ਟਾਈਮ ਤੱਕ ਲੱਗ ਜਾਂਦੀ ਹੈ ਜਿਹੜੀ ਬਰਫੀ ਬਰਫੀ ਹੁੰਦੀ ਹੈ ਇੱਥੇ ਮੇਲੇ ਦੇ ਵਿੱਚ ਜੀ?
ਮੇਲੇ ਦੇ ਵਿੱਚ ਜੀ ਇਹ ਰੋਜ਼ ਦੀ ਰੋਜ਼ ਬਣਾਈ ਦੀ, ਰੋਜ਼ ਦੀ ਰੋਜ਼ ਲੱਗਦੀ ਜਾਂਦੀ ਹੈ ਜੀ। ਹਾਂਜੀ, ਰੋਜ਼ ਹੀ ਬਣਾ, ਤਾਜ਼ੀ ਬਣਾਈ ਦੀ, ਤਾਜ਼ੀ ਵੇਚੀ ਦੀ ਹੈ।
ਠੀਕ ਹੈ। ਇੱਕ ਮੈਂ ਉਹ ਦੇਖ ਪਾ ਰਿਹਾ ਜਿਹੜੇ ਆਪਾਂ ਪੰਜਾਬੀ ਦੇ ਵਿੱਚ ਬੱਚੇ ਹੁੰਦੇ ਨੇ ਖੰਡ ਦੇ ਖਿਡੌਣੇ ਇਹ ਅਹ, ਲੈਂਦੇ ਹੁੰਦੇ ਨੇ ਅਹ, ਖਾਣ ਵਾਸਤੇ।
ਹਾਂਜੀ ਹਾਂਜੀ, ਇਹ ਵੀ ਮੇਲਿਆਂ ਦਾ ਸ਼ਿੰਗਾਰ ਹੈਗੀ ਹੈ, ਕਿ ਮੇਲਿਆਂ ਦੇ ਵਿੱਚ ਮਿਲਦੀ ਹੈ।
ਠੀਕ ਹੈ ਜੀ।
ਆ- ਆਮ ਤੌਰ ਤੇ ਵੇਖਿਆ ਜਾਵੇ ਇਹ ਦੀਵਾਲੀ ਤੇ ਮਿਲਦੀ ਹੈ ਦੁਕਾਨਾਂ ਦੇ ਉੱਪਰ।
ਹਾਂਜੀ ਹਾਂ।
ਹਾਂਜੀ।
ਤੇ ਇਹਦਾ ਵੀ ਸੇਮ ਇਹੀ ਪ੍ਰੋਸੈਸ ਰਹਿੰਦਾ, ਮਤਲਬ ਥੋੜੇ ਸਮੇਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ?
ਹਾਂਜੀ ਹਾਂਜੀ, ਥੋੜੇ ਥੋੜੇ ਸਮੇਂ 'ਚ ਹੋ ਜਾਂਦੀ ਤਿਆਰ ਜੀ ਇਹਦੀ।
ਅੱਛਾ, ਕਿ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਪੰਜਵੀਂ ਪੀੜ੍ਹੀ ਤੋਂ ਇਹ ਅ, ਕੰਮ ਕਰ ਰਹੇ ਹੋ ਤੇ ਅ, ਕਿੰਨੇ ਕੁ- ਤੁਸੀਂ ਕਿੰਨੇ ਕੁ ਟਾਈਮ ਤੋਂ ਆ ਰਹੇ ਹੋ ਮਤਲਬ ਇੱਥੇ ਤੁਸੀਂ?
ਹਾਂਜੀ। ਤਕਰੀਬਨ ਮੈਨੂੰ ਵੀ ਘੱਟੋ ਘੱਟ ਜ਼ਿਆਦਾ ਨਹੀਂ ਕੋਈ ਦਸ ਸਾਲ ਹੋ ਚੱਲੇ।
ਦਸ ਸਾਲ ਹੋ ਚੁੱਕੇ ਹੈ।
ਹਾਂ।
ਠੀਕ ਹੈ। ਅੱਛਾ, ਪਹਿਲਾਂ ਦਸ ਸਾਲ ਪਹਿਲਾਂ ਮੇਲਾ ਕਿਵੇਂ ਹੁੰਦਾ ਸੀ ਤੇ ਅੱਜ ਦਾ ਮੇਲਾ ਕਿਵੇਂ ਹੈ ਜੀ?
ਪਹਿਲਾਂ ਮੇਲਾ ਬਹੁਤ ਸੋਹਣਾ ਹੁੰਦਾ ਸੀ, ਹੁਣ ਮੇਲਾ ਥੋੜ੍ਹਾ ਜਿਹਾ ਮਹਿੰਗਾਈ ਕਾਰਨ ਘੱਟ ਗਿਆ। ਕੁਛ ਇਹ ਹੋ ਗਿਆ ਜੀ, ਠੇਕੇ ਜਿਹੜੇ ਆ ਵੱਧ ਗਏ ਹੋਏ ਬਹੁਤ ਜ਼ਿਆਦਾ ਤੇ ਦੁਕਾਨਦਾਰੀਆਂ ਲੋਕਾਂ ਪੈਸੇ ਖਰਚਣ ਤੋਂ ਡਰਦੇ, ਮਹਿੰਗਾਈ ਵੀ ਬਹੁਤ ਜ਼ਿਆਦਾ ਮਤਲਬ ਕਿ ਹੋ ਗਈ ਹੈ ਤੇ ਲੋਕੀ ਖਾਣ ਪੀਣ ਵੱਲ ਘੱਟ ਖਿਆਲ ਕਰਦੇ ਆ।
ਠੀਕ ਹੈ। ਆ ਤੁਸੀਂ ਮੰਨਦੇ ਹੋ ਵੀ ਜਿਵੇਂ ਸ਼ਹਿਰਾਂ ਦੇ ਵਿੱਚ ਤਾਂ ਥੋੜਾ ਜਿਹਾ ਹਾਈਜੀਨਿਕ ਦਾ ਧਿਆਨ ਰੱਖਿਆ ਜਾਂਦਾ ਵਾ, ਉਹ ਥੋੜਾ ਜਿਹਾ ਇਸ ਚੀਜ਼ ਨੂੰ ਇਹ ਵੀ ਨਹੀਂ ਕਹਿੰਦੇ ਕਿ ਮਿੱਟੀ ਪੈਂਦੀ ਹੈ ਜਾਂ ਘੱਟਾ ਪੈਂਦਾ, ਇਸ ਕਰਕੇ ਮੇਲਿਆਂ ਦੀ ਚੀਜ਼ ਖਾਣੀ ਨਹੀਂ ਹੈਗੀ ਆਪਾਂ, ਅਹ ਕਿ ਪਿੰਡਾਂ ਵਾਲੇ ਇਹ ਚੀਜ਼ਾਂ ਨੂੰ ਗੌਰ ਨਹੀਂ ਕਰਦੇ ਹੈਗੇ?
ਤੇ ਪਿੰਡਾਂ ਵਾਲੇ ਗੌਰ ਨਹੀਂ ਕਰਦੇ, ਗੌਰ- ਪਿੰਡਾਂ ਵਾਲਿਆਂ ਨੂੰ ਪਤਾ ਕਿ ਮੇਲੇ ਦੇ ਵਿੱਚ ਜਿੰਨੀ ਘੱਟਾ ਮਿੱਟੀ ਤੇ ਕੀ, ਉਹ ਜਿੰਨਾ ਸਗੋਂ ਘੱਟਾ ਮਿੱਟੀ ਖਾਂਦੇ ਉਹਨਾਂ ਤੰਦਰੁਸਤ ਰਹਿੰਦੇ ਆ।
ਅੱਛਾ, ਮਤਲਬ ਇਹ ਥੋੜੇ ਅਨਹਾਈਜੀਨਿਕ ਨਹੀਂ ਹੋਗਾ ਤੁਹਾਡੇ ਹਿਸਾਬ ਨਾਲ?
ਹਾਂਜੀ। ਇਹ ਇਹ ਸ਼ਹਿਰੀ ਜਿਹੜੇ ਲੋਕ ਆ, ਇਹ ਥੋੜ੍ਹਾ ਜਿਹਾ ਫਿਕਰ ਕਰਦੇ, ਜਿੰਨੀ ਟੈਨਸ਼ਨ ਜ਼ਿਆਦਾ ਲੈਂਦੇ ਓਨਾ ਹੀ ਇਹ ਕਮਜ਼ੋਰ ਹੁੰਦੇ ਆ।
ਅੱਛਾ, ਨਹੀਂ ਮਤਲਬ ਇਹ ਤੁਸੀਂ ਕਹਿ ਤਾਂ ਰਹੇ ਹੋ, ਪਰ ਇਹ ਕਿਤੇ ਨਾ ਕਿਤੇ ਅਨਹਾਈਜੀਨਿਕ ਤੁਹਾਨੂੰ ਨਹੀਂ ਲੱਗਦਾ ਵੀ ਇਹ ਮ- ਮਿੱਟੀ ਘੱਟਾ ਨਹੀਂ ਮਤਲਬ ਇਹਦੇ ਉੱਪਰ ਪੈਣਾ ਚਾਹੀਦਾ?
ਹੈ ਤੇ ਗਲਤ ਹੈ, ਲੇਕਿਨ ਇਹ ਪੈ ਨਹੀਂ ਪੈਣਾ ਤਾਂ ਨਹੀਂ ਚਾਹੀਦਾ। ਬਾਕੀ ਇਹ ਨਾਲੋਂ ਨਾਲ ਸੌਦਾ ਵਿਕਦਾ ਜਾਂਦਾ, ਨਾਲੋਂ ਨਾਲ ਹੀ ਆਪਣਾ ਤਿਆਰ ਹੁੰਦਾ ਜਾਂਦਾ ਵਾ, ਇੰਨਾ ਮਿੱਟੀ ਘੱਟਾ ਨਹੀਂ ਪੈਂਦਾ ਇਹਦੇ ਉੱਪਰ। ਇਹ ਜ਼ਿਆਦਾ ਸਮਾਂ ਰਹੇ ਲੱਗੇ ਤੇ ਫਿਰ ਮਿੱਟੀ ਦਾ ਘੱਟਾ ਪੈਂਦਾ, ਵੈਸੇ ਨਹੀਂ।
ਠੀਕ ਹੈ।
ਹਾਂਜੀ।
ਮਤਲਬ ਪਿੰਡਾਂ ਵਾਲੇ ਨੇ ਜਿਹੜੇ ਜ਼ਿਆਦਾ ਉਹ ਮੇਲਿਆਂ ਤੇ ਆਉਂਦੇ ਨੇ, ਉਹੀ ਇਹ ਖਰੀਦਦਾਰੀ ਕਰਦੇ ਨੇ।
ਖਰੀਦਦਾਰੀ ਪਿੰਡਾਂ ਵਾਲੇ ਜ਼ਿਆਦਾ ਕਰਦੇ, ਸ਼ਹਿਰਾਂ ਵਾਲੇ ਨਹੀਂ ਕਰਦੇ।
ਅੰਦਾਜ਼ਨ ਕਿੰਨੇ ਕੁ ਕਿਲੋ ਲੱਗ ਜਾਂਦਾ ਸਮਾਨ ਤੁਹਾਡਾ ਇਹ?
ਸਮਾਨ ਕੋਈ ਆਪਣਾ ਇਹਦੇ ਮੇਲੇ ਦੇ ਹਿਸਾਬ ਦੇ ਨਾਲ ਹੀ ਆ, ਦੋ ਕੁਇੰਟਲ ਚਾਰ ਕੁਇੰਟਲ ਵੀ ਲੱਗ ਜਾਂਦਾ ਵਾ।
ਹਰ ਰੋਜ਼ ਕੇ ਅ, ਹਰ ਰੋਜ਼?
ਹਰ ਰੋਜ਼। ਹਾਂਜੀ।
ਮਤਲਬ ਇੱਕ ਮੇਲੇ ਦੀ ਪੂਰੀ ਕੈਲਕੂਲੇਸ਼ਨ ਕੱਢੀਏ ਕਿੰਨਾ ਕੁ ਬਣ ਜਾਂਦਾ ਜੀ?
ਤਕਰੀਬਨ ਤੁਸੀਂ ਕੋਈ ਛੇ ਕੁਇੰਟਲ ਲਾ ਲਓ ਰੋਜ਼ ਦਾ ਬਰਫੀ ਬਰਫੀ ਹਾਂਜੀ, ਲੱਗ ਜਾਂਦੀ ਹੈ।
ਛੇ ਕੁਇੰਟਲ। ਠੀਕ ਹੈ। ਇੰਨੀ ਤਾਦਾਦ ਦੇ ਵਿੱਚ ਪਿੰਡਾਂ ਦੇ ਲੋਕ ਨੇ ਜਿਹੜੇ ਜਾਂ ਆਮ ਲੋ- ਅਹ ਜਿਹੜੇ ਲੋਕ ਆਉਂਦੇ ਨੇ ਉਹ ਖਾਂਦੇ ਨੇ?
ਖਾਂਦੇ ਆ ਜੀ, ਬਿਲਕੁਲ ਜੀ। ਉਹ ਬਹੁਤ ਰੀਝ ਨਾਲ ਖਾਂਦੇ ਹੈਗੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਗੁਰਪ੍ਰੀਤ ਸਿੰਘ ਜੀ, ਜਿਹੜੇ ਕਿ ਮੇਲਾ ਛਪਾਰ ਦਾ ਦੇ ਵਿੱਚ ਜਿਨ੍ਹਾਂ ਵੱਲੋਂ ਇਹ ਸਟਾਲ ਲਗਾਈ ਗਈ ਹੈ ਤੇ ਜਿਸ ਦੇ ਵਿੱਚ ਮੇਲੇ ਦਾ ਸ਼ਿੰਗਾਰ ਬਰਫੀਆਂ ਨੇ ਜਿਹੜੀਆਂ ਉਹ ਸਜਾਈਆਂ ਗਈਆਂ ਨੇ। ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਸਾਡੀ ਪੰਜਵੀਂ ਪੀੜ੍ਹੀ ਹੈ ਜਿਹੜੀ ਉਹ ਇਸ ਮੇਲੇ ਦੇ ਵਿੱਚ ਸਟਾਲ ਲਗਾ ਰਹੀ ਹੈ ਤੇ ਕਿਤੇ ਨਾ ਕਿਤੇ ਇਹਨਾਂ ਵੱਲੋਂ ਇੱਕ ਬਹੁਤ ਅ, ਸੁਚੇਤ ਭਰਿਆ ਇੱਕ ਕਹੀ ਗਈ ਗੱਲ ਕਿ ਬਈ ਅ, ਲੋਕਾਂ ਦੇ ਵੱਲੋਂ ਜਿਹੜਾ ਹੈਗਾ ਆ ਉਹ ਇੱਕ ਚੰਗੇ ਤਰੀਕੇ ਦਾ ਰਿਸਪੌਂਸ ਹੈ ਜਿਹੜਾ ਉਹ ਨਹੀਂ ਮਿਲ ਰਿਹਾ। ਇਹਨੂੰ ਇਹਨਾਂ ਨੇ ਮਹਿੰਗਾਈ ਦਾ ਕਾਰਨ ਵੀ ਦੱਸਿਆ ਤੇ ਕਿਤੇ ਨਾ ਕਿਤੇ ਲੋਕ ਹਾਈਜੀਨ ਦਾ ਵੀ ਬਹੁਤ ਧਿਆਨ ਰੱਖ ਰਹੇ ਨੇ, ਜਿਹਦੇ ਕਰਕੇ ਉਹ ਮਿੱਠੇ ਤੋਂ ਕਹਿ ਲਈਏ ਜਾਂ ਇਹ ਧੂੜ ਮਿੱਠੇ ਵਾਲੀ ਅ, ਧੂੜ ਮਿੱਟੀ ਵਾਲੀ ਬਰਫੀ ਤੋਂ ਗੁਰੇਜ਼ ਕਰਦੇ ਨੇ। ਕੈਮਰਾ ਪਰਸਨ ਹੁਸਨਪ੍ਰੀਤ ਰੋੜੀਆਂ ਦੇ ਨਾਲ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ, ਮੰਡੀ ਅਹਿਮਦਗੜ੍ਹ।